ਲੈ ਲੈ ਲਿਆ ਭੋਗ ਲੈ ਲਿਆ।
ਜਦ
ਕਿਹਦਾ ਲੈਣਾ ਹੁਣ? ਮੈਂ ਤੇ
ਕਿੰਨਾ ਸੋਹਣਾ ਲੱਗਦਾ ਪੈਲਸ। ਆਹ ਸਪੈਦੇ ਸੁੱਕ ਗਏ ਹਨਾ, ਸੁੱਕ ਗਏ, ਉਹ ਸੋਹਣਾ ਲੱਗਦਾ।
ਹੂੰ
ਦੇਖ ਲਾ ਰੱਬ ਦੇ ਰੰਗ ਨੇ ਉਰੇ ਸਪੈਦੇ
ਦੇਖ ਲੈ, ਇਹਨਾਂ ਨੂੰ ਅਗਲਾ ਪਟਾ ਨਹੀਂ ਸਕਦਾ।
ਦਰਖਤ ਤੇ ਦਰਖਤ ਹੁੰਦੇ ਤੇ ਉਰੇ ਹਨਾ, ਜਦ ਪਹਿਲਾਂ ਨਾ ਨੀ,
ਉਰੇ ਦੀ ਇੰਨਾ ਪਾਣੀ ਚੱਲਦਾ ਸੀ ਜੱਸ ਦੀ ਮੰਮੀ ਪੈਰ ਚੱਕਦਾ ਸੀ, ਗਲ ਗਲ ਪਾਣੀ ਦੀ ਉਰੇ।
ਹੁਣ ਉੱਚਾ ਹੋ ਗਿਆ ਹਨਾ।
ਹੂੰ ਹੁਣ ਥੋੜਾ ਸੜਕ ਉੱਚੀ ਹੋ ਗਈ।
ਉਹਦੇ ਜਦ ਹੜ੍ਹ ਆਇਆ।
ਹੂੰ
ਆ ਵੀ ਕਿੰਨਾ ਸੋਹਣਾ ਲੱਗਦਾ। ਇੱਧਰੋਂ ਤਾਂ ਟੀਨਾਂ ਚੱਕੀਆਂ ਗਈਆਂ ਸਾਰੀਆਂ ਹਨਾ,
ਤਿੰਨ ਉਹਨਾਂ ਬਾਂਸਾਂ ਤੇ ਪਾਈਆਂ ਹੋਈਆਂ ਤੇ ਯਾਰ, ਬਾਂਸਾਂ ਤੇ ਰਹਿੰਦੀਆਂ ਹੁੰਦੀਆਂ ਨੇ।
ਹਵਾ ਨਾਲ ਉੜ ਗਿਆ।
ਜਾਂਦਾ
ਹੂੰ ਹਨਾ, ਦੋ ਦੋ ਜਿੰਦੇ ਠੋਕ ਰੱਖੇ ਨੇ, ਢਾਹ ਰਹੇ ਨੇ।
ਪਹਿਲਾਂ ਉਰੇ ਪਹਿਲਾਂ ਉੱਥੇ ਆਉਂਦੇ ਤੇ ਹੁਣ ਕਿਰਾਇਆ ਦਿੰਦਾ ਨਾ।
ਜੱਗੀ ਕੋਹਲੀ ਸਵੀਟ, ਜੱਗੀ ਸਵੀਟ। ਹਲੇ ਖੁੱਲਦਾ ਬਾਜ਼ਾਰ ਤਾਂ, ਸ਼ਟਰ ਖੋਲ ਰਹੇ ਨੇ ਹਲੇ।
ਆਹ ਦੇਖ, ਆਹ ਦੁਕਾਨ
ਹਾਂ, ਦੇਖ ਲਾ ਹਾਂ ਦੇਖ।
ਆ ਵੀ ਹੈ, ਵੀ ਆ। ਇਹ ਤੋਂ ਹੀ ਦੇਖ ਲੈ।
ਰੇਟ ਹੈ ਜੀ, ਦੇਖ ਲਓ ਤੁਸੀਂ, ਦੇਖੇ ਦੀ ਪਤਾ ਲੱਗ।
ਚਲੋ ਦੇਖ।
ਜੇ ਤਾਂ ਉਰੇ ਬਣਵਾਣੀ ਹੈ, ਨਵਾਰ ਨੂਰ ਲਾ ਕੇ ਤਿਆਰ ਕਰਾ ਦੇਣੇ ਆ।
ਹਾਂਜੀ। ਉਹ ਫਿਰ ਕਿਵੇਂ ਪਊਗੀ ਸਾਨੂੰ? ਦੱਸਿਓ ਹਿਸਾਬ ਲਾ।
ਆ ਲੱਗ ਗਈ ਸੇਲ, ਉਰੇ ਪੁੱਛ ਲੈ।
ਉਹਦੇ ਹੁਣ ਮੈਂ ਹਿਸਾਬ ਲਿਆ। ਮੈਂ ਡਬਲ ਪਾ ਲੈਣਾ ਹੁਣ।
ਅਮਰ ਆਸ਼ਰਮ ਦੇ ਸਾਹਮਣੇ ਬਾਬਾ ਜੀ ਦਾ special butter chicken, butter paneer, lemon chicken ਜੀ। ਅਮਰ ਆਸ਼ਰਮ ਦੇ ਸਾਹਮਣੇ ਫੈਮਿਲੀ ਦੇ ਬੈਠਣ ਵਾਸਤੇ ਬਹੁਤ ਵਧੀਆ ਅਰੇਂਜਮੈਂਟ, ਏਸੀ ਹਾਲ ਬਣੇ ਹੋਏ ਹਨ। ਜਨਮ ਦਿਨ, ਕਿਟੀ ਪਾਰਟੀਆਂ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵਾਸਤੇ ਇਹ ਬੁਕਿੰਗ ਕੀਤੀ ਜਾਂਦੀ ਹੈ। ਹਾਂਜੀ, ਵਧੀਆ ਏਸੀ ਹਾਲ ਬਣੇ ਹੋਏ ਹਨ। ਇੱਥੇ ਬਿਜਲੀ ਦੀ ਸੁਵਿਧਾ ਵੀ ਉਪਲਬਧ ਹੈ ਅਤੇ ਏਸੀ ਰੂਮ ਕਿਰਾਏ ਤੇ ਵੀ ਮਿਲਦੇ ਹਨ। ਉਧਰ ਵੀ ਹੈਗੀ। ਜਾਣਕਾਰੀ ਦੇ ਲਈ ਨੰਬਰ ਹੈ।
ਅੱਜ ਬਾਹਰ ਕਰਕੇ ਕਾਲੀ ਮਾਈ ਦੇ।
ਲਓ ਜੀ ਵਾਹਿਗੁਰੂ ਜੀ, ਚਟਣੀ ਕੁੱਟ ਲਈ ਆਪਾਂ ਨੇ, ਇਹ ਦੇਖੋ। ਤੇ ਪੁਦੀਨਾ ਪਾ ਲਿਆ, ਹਰੀਆਂ ਮਿਰਚਾਂ ਲਿਆਏ ਹੁਣ ਆਪਾਂ ਤੇ ਪਟਿਆਲੇ ਤੋਂ ਲਿਆ ਕੇ ਚਟਣੀ ਕੁੱਟ ਲਈ। ਹੁਣ ਬਣਾਉਣੀ ਆਪਾਂ ਚਾਹ। ਇਹ ਦੇਖੋ, ਚਾਹ ਬਣਾਉਣੀ ਆ, ਮੈਂ ਦੁੱਧ ਲਿਆਵਾਂ ਜੀ। ਅੱਜ ਲਾਏ ਸੀਗੇ ਆਪਾਂ ਪਰੌਂਠੇ। ਆ ਦੇਖੋ, ਇੱਕ ਪਰੌਂਠਾ ਖਾਣੀ ਆ ਮੈਂ, ਦੋ ਰੱਖ ਲੈਣੀ ਆ, ਮੈਂ ਤੇ ਇੱਕ ਖਾ ਲੈਣੀ ਆ। ਚਟਣੀ ਧਰ ਲੈਣੇ ਆ ਉੱਤੇ, ਉਧਰ ਚਾਹ ਬਣ ਰਹੀ ਆ ਆਪਣੀ। ਚਟਣੀ ਧਰ ਕੇ ਧਰ ਲਈ ਉੱਤੇ, ਉੱਤੇ ਪਾ ਲਿਆ ਘਿਓ ਆਪਾਂ ਨੇ। ਤੇ ਇੱਧਰ ਬਣ ਜਵੇ ਚਾਹ ਆਪਣੀ, ਇੰਨੇ ਫਿਰ ਲੈਂਦੇ ਆ, ਪੀਂਦੇ ਆਪਾਂ ਚਾਹ। ਲਓ ਜੀ, ਚਾਹ ਬਣ ਗਈ। ਹੁਣ ਕਰ ਦਈਏ ਘੱਟ, ਫਿਰ ਪੁਣਦੇ ਆ ਕੌਲੇ 'ਚ, ਪੀਂਦੇ ਆ। ਮਾੜੀ ਜਿਹੀ ਰਿੱਝ ਜਵੇ, ਘੱਟ ਕਰਦਾ।